ਪੰਜਾਬ ਦੀਆਂ ਹੋਰ ਮਾਨਯੋਗ ਕਈ ਅਦਾਲਤਾਂ ਨੂੰ ਉਡਾਉਣ ਦੀ ਈਮੇਲ ਰਾਹੀਂ ਧਮਕੀ ਮਿਲੀ ਤੇ ਅੱਜ ਮਾਨਯੋਗ ਕੋਰਟਾਂ ਨੂੰ ਸਮੇਤ ਜੱਜਿਸ, ਐਡਵੋਕੇਟ ਤੇ ਜਿੰਨੇ ਵੀ ਲਿਟੀਗੈਂਟਸ ਆਏ ਸੀ, ਸਾਰਿਆਂ ਨੂੰ ਬਾਹਰ ਕੱਢ ਕੇ ਕੋਰਟਾਂ ਖਾਲੀ ਕੀਤੀਆਂ ਗਈਆਂ, ਸੈਨੀਟਾਈਜ਼ ਕੀਤੀਆਂ ਗਈਆਂ। ਮੋਹਾਲੀ ਜਿਹੜਾ ਕਿ ਇੱਕ ਸੈਂਟਰ ਪੁਆਇੰਟ, ਜੋ ਕੈਪੀਟਲ ਕਹਿ ਲਓ ਪੰਜਾਬ ਦੀ ਬਣਦੀ ਜਾ ਰਿਹਾ ਹੈ, ਕਿਉਂਕਿ ਚੰਡੀਗੜ੍ਹ ਦੇ ਨਾਲ ਲੱਗਦਾ ਹੈ, ਸਭ ਤੋਂ ਡਿਵੈਲਪਡ ਜ਼ਿਲ੍ਹਾ ਹੈ। ਉੱਥੇ ਜਦ ਪੁਲਿਸ ਦੇ ਹੈੱਡਕੁਆਟਰ ਤੱਕ ਤੇ RDX ਰਾਹੀਂ ਉਹ ਇੱਕ ਹਮਲਾ ਹੋਇਆ, ਜਦੋਂ ਪੁਲਿਸ ਦੇ ਹੈੱਡਕੁਆਟਰ ਤੇ ਹਮਲਾ ਹੋ ਸਕਦਾ ਹੈ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਸਕਦੀਆਂ, ਕਬੱਡੀ ਪਲੇਅਰ ਜਿੱਥੇ ਖੇਲਦੇ ਆ ਉਹਨਾਂ ਤੇ ਹਮਲੇ ਹੋ ਸਕਦੇ ਆ, ਗੋਲੀਬਾਰੀ ਰੋਜ਼ ਆਮ ਹੋਈ ਹੋਈ ਹੈ। ਸੋ ਇਹਦੇ 'ਚ ਕੋਈ ਸ਼ੰਕਾ ਨਹੀਂ ਸੀ ਕਿ ਅੱਜ ਐਦਾਂ ਦੀ ਕੋਈ ਬੰਬ ਬਲਾਸਟ ਵਾਲੀ ਘਟਨਾ ਹੋ ਵੀ ਜਾਂਦੀ।
ਭਗਵੰਤ ਮਾਨ ਸਾਹਿਬ ਤੋਂ ਜਦੋਂ ਵੀ ਇਸ ਬਾਰੇ ਮੀਡੀਆ ਸਵਾਲ ਕਰਦੀ ਹੈ, ਉਹ ਕਹਿੰਦੇ ਵੀ ਕਾਂਗਰਸ ਤੇ ਅਕਾਲੀਆਂ ਦੇ ਪਾਲੇ ਹੋਏ ਗੁੰਡੇ ਸੀਗੇ ਇਹ। ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਸਾਡੇ ਸਿੱਧੂ ਮੂਸੇਵਾਲਾ, ਸਾਡੀ ਪਾਰਟੀ ਦਾ ਇੱਕ ਨੁਮਾਇੰਦਾ, ਮਾਨਸਾ ਤੋਂ ਚੋਣ ਲੜਿਆ, ਉਹਦੀ ਸਿਕਿਉਰਿਟੀ ਲੈਪਸ ਕਰਕੇ ਅਖਬਾਰਾਂ 'ਚ ਕਢਾ ਦੇਣੀ ਆ। ਇਹ ਤਾਂ ਉਹ ਕੰਮ ਹੋ ਗਿਆ ਜੀ, ਜਿਵੇਂ ਆਪਾਂ ਨਵੀਂ ਗੱਡੀ ਕੋਈ ਲੈਂਦਾ ਬੰਦਾ, ਕਿਸੇ ਨਵੇਂ ਡਰਾਈਵਰ ਨੂੰ, ਕੱਚੇ ਡਰਾਈਵਰ ਨੂੰ ਫੜਾਉਂਦਾ ਨਹੀਂ ਕਿ ਇਹ ਜਾ ਕੇ ਮਾਰੇਗਾ, ਭੰਨੇਗਾ। ਉਹੀ ਕੰਮ ਪੰਜਾਬ ਦੇ ਲੋਕਾਂ ਨੇ ਕਰਤਾ, ਨਵੇਂ ਬੰਦੇ ਦੇ ਹੱਥ ਸਰਕਾਰ ਫੜਾਤੀ ਤੇ ਇਹਨਾਂ ਨੇ ਪੂਰਾ ਪੰਜਾਬ ਦਾ ਸੱਤਿਆਨਾਸ਼ ਕਰਤਾ। ਕੋਈ ਲਾਅ ਐਂਡ ਆਰਡਰ ਦੀ ਕੋਈ ਵੀ 1% ਵੀ ਗੱਲ ਨਹੀਂ ਹੈ। ਹੁਣ ਜਿਹੜਾ ਐਮਸੀ ਇਲੈਕਸ਼ਨ ਆ ਰਹੇ ਨੇ ਪੰਜਾਬ 'ਚ, ਇਹਨਾਂ ਨੇ ਪੁਰਜ਼ੋਰ ਲੋਕਾਂ ਨੇ ਇਹਨਾਂ ਨੂੰ ਨਕਾਰ ਕੇ ਛੱਡਤਾ ਬਲਾਕ ਸੰਮਤੀ ਦੇ ਇਲੈਕਸ਼ਨਾਂ 'ਚ। ਹੁਣ ਇਹਨਾਂ ਦਾ ਇਹ ਚਾਹੁੰਦੇ ਆ ਕਿ ਅਸੀਂ ਕਬਜ਼ਾ ਕਰੀਏ ਕਮੇਟੀਆਂ ਤੇ। ਉਸ ਮੋਟਿਵ ਨੂੰ ਲੈ ਕੇ ਇਹਨਾਂ ਨੇ ਵਾਰਡਬੰਦੀਆਂ ਕਰੀਆਂ। ਸਾਡੇ ਖਰੜ ਦੀ ਗੱਲ ਕਰੀਏ ਜੇ, ਖਰੜ ਦਾ ਨਕਸ਼ਾ ਅੱਜ ਤੱਕ ਇਹਨਾਂ ਨੇ ਜਨਤਕ ਨਹੀਂ ਕੀਤਾ।
ਸੋਸ਼ਲ ਮੀਡੀਆ ਤੇ ਜੇ ਗੱਲ ਕਰੀਏ, ਸਭ ਤੋਂ ਵੱਧ ਵੀਡੀਓ ਜਿਹੜੀ ਹੈ ਕੈਬਨਿਟ ਮੰਤਰੀ ਸਾਬਕਾ ਅਨਮੋਲ ਗਗਨ ਮਾਨ ਦੀਆਂ ਖਰੜ ਤੋਂ ਵਾਇਰਲ ਹੋਈਆਂ ਕਿ ਵਿਕਾਸ ਨਹੀਂ ਹੋਇਆ, ਵਿਕਾਸ ਨਹੀਂ ਹੋਇਆ। ਹੁਣ ਕੀ ਲੱਗਦਾ ਖਰੜ ਦੇ ਵਿੱਚ ਵਿਕਾਸ ਹੋਇਆ? ਕਿਉਂਕਿ ਮੈਡਮ ਦਾਅਵਾ ਕਰ ਰਹੇ ਆ ਕਿ ਲਗਾਤਾਰ ਹੁਣ ਕੰਮ ਚੱਲ ਰਿਹਾ ਖਰੜ ਦੇ ਵਿੱਚ।
ਜੋ ਪੰਜਾਬ ਦੇ ਮੁੱਖ ਮੰਤਰੀ ਤੋਂ ਬਾਅਦ ਸਭ ਤੋਂ ਜ਼ਿਆਦਾ ਵਾਇਰਲ ਜਿਹੜਾ ਸੋਸ਼ਲ ਮੀਡੀਆ ਤੇ ਕੋਈ ਐਮਐਲਏ ਜਾਂ ਆਮ ਆਦਮੀ ਪਾਰਟੀ ਸਰਕਾਰ ਦਾ ਹੋਇਆ ਹੈ, ਆਪਣੇ ਮੀਮਸ ਨੂੰ ਲੈ ਕੇ, ਜਿਹਦੇ ਉੱਤੇ ਮੀਮਸ ਬਣਿਆ, ਸਭ ਤੋਂ ਜ਼ਿਆਦਾ ਮਜ਼ਾਕ ਉਡਾਇਆ ਗਿਆ, ਉਹ ਸਾਡੀ ਐਮਐਲਏ ਨੂੰ ਇਹ ਪਹਿਲਾ ਗੋਲਡ ਮੈਡਲ ਮਿਲਦਾ ਹੈ। ਭਗਵੰਤ ਮਾਨ ਤੋਂ ਬਾਅਦ ਦੂਜੇ ਨੰਬਰ ਤੇ ਇਹ ਆਉਂਦੇ ਆ ਪੰਜਾਬ 'ਚ। ਨਿੱਝਰ ਰੋਡ ਤੇ ਇੱਕ ਰੋਡ ਬਣਾਈ ਗਈ, ਜਿਹਦਾ ਮਤਾ ਉਹਨਾਂ ਦੇ ਐਮਸੀ ਨੇ ਪਹਿਲੇ ਸਾਲ ਦੇ ਵਿੱਚ ਮਤਾ ਪਾਸ ਕਰਾ ਲਿਆ ਸੀ ਤੇ ਉਹ ਬਣੀ ਚੌਥੇ ਸਾਲ 'ਚ ਜਾ ਕੇ, ਤੇ ਉਹਦਾ ਚਾਰ ਵਾਰੀ ਨੀਂਹ ਪੱਥਰ ਰੱਖਿਆ ਏ। ਤੇ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਲੋਕਾਂ ਨੇ ਕਿਵੇਂ ਇਹਨਾਂ ਨੂੰ ਮੂੰਹ ਤੇ ਜਵਾਬ ਦਿੱਤੇ ਆ ਉੱਤੇ। ਉਸ ਸੜਕ ਤੋਂ ਇਲਾਵਾ ਖਰੜ ਸ਼ਹਿਰ ਦੇ ਵਿੱਚ ਇੱਕ ਵੀ ਕੋਈ ਵਿਕਾਸ ਕਾਰਜ ਹੋਇਆ ਹੋਵੇ, ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ ਤੇ ਅਸੀਂ ਇਹਨਾਂ ਨੂੰ ਚੈਲੰਜ ਕਰਦੇ ਹਾਂ, ਕੋਈ ਇੱਕ ਕੰਮ ਗਿਣਾ ਦੇਣ ਖਰੜ ਵਿੱਚ ਅਸੀਂ ਕੀਤਾ।
ਮੈਡਮ ਕਹਿੰਦੇ ਵੀ ਹੁਣ ਅੰਜੂ ਚੰਦਰ ਪ੍ਰਧਾਨ ਲਾਤੇ ਤੇ ਹੁਣ ਦੇਖਿਓ, ਪੁਰਾਣੀ ਪ੍ਰਧਾਨ ਤਾਂ ਕੰਮ ਹੀ ਨਹੀਂ ਕਰਦੀ ਸੀਗੀ, ਹੁਣ ਦੇਖੋ ਵੀ ਹਨੇਰੀਆਂ ਠਾਲ ਦਾਂਗੇ, ਮੈਂ ਕਿਹਾ ਸੜਕਾਂ ਹੀ ਸੜਕਾਂ ਬਣਾ ਦਿਆਂਗੇ। ਕਿੰਨਾ ਕੁ ਫਾਇਦਾ ਹੋਇਆ ਸ਼ਹਿਰ ਨੂੰ ਨਵੀਂ ਪ੍ਰਧਾਨ ਦਾ?
ਪਰ ਕੋਈ ਇਹ ਪ੍ਰਧਾਨ ਬਦਲਣ ਨਾਲ ਕੁਝ ਨਹੀਂ ਹੁੰਦਾ। ਇਹ ਜਦੋਂ ਐਮਐਲਏ 4 ਸਾਲ 'ਚ ਨਹੀਂ ਕੁਝ ਕਰਾ ਸਕੇ, ਤਾਂ ਹੁਣ 3 ਮਹੀਨੇ 'ਚ ਰਹਿੰਦਿਆਂ 'ਚ, 6 ਕੁ ਮਹੀਨੇ ਪਹਿਲਾਂ ਪ੍ਰਧਾਨ ਬਣੇ ਨੇ। ਅਤੇ ਹੁਣ ਤੁਸੀਂ ਦੇਖਿਆ ਹੋਣਾ ਪਿਛਲੇ 2 ਕੁ ਮਹੀਨੇ ਪਹਿਲਾਂ ਜਿਹੜੀ ਮੀਟਿੰਗ ਹੋਈ ਹੈ, 12 ਤੋਂ 14 ਐਮਸੀ ਨੀਚੇ ਬੈਠ ਗਏ ਉੱਥੇ, ਜਿਹੜੇ ਝਾੜੂ ਪਾਰਟੀ ਤੋਂ ਹੀ ਜਿੱਤੇ ਹੋਏ ਆ। ਉਹ ਕਹਿੰਦੇ ਕਿ ਸਾਡੀ ਪ੍ਰਧਾਨ ਸੁਣ ਨਹੀਂ ਰਹੀ, ਤੇ ਝਾੜੂ ਪਾਰਟੀ ਦੇ ਐਮਐਲਏ ਨੇ ਉਹਨੂੰ 6 ਮਹੀਨੇ ਪਹਿਲਾਂ ਬਾਈ ਇਲੈਕਸ਼ਨ ਲੜਾ ਕੇ ਪ੍ਰਧਾਨ ਬਣਾਤਾ ਹੋਵੇ। ਸੋ ਇਹ ਤਾਂ ਉਹੀ ਗੱਲ ਹੈ ਕਿ ਮੈਂ ਕਰਨਾ ਕੁਝ ਨਹੀਂ ਤੇ ਨਾਮ ਲਾ ਦੇਣਾ ਦੂਜਿਆਂ ਦਾ ਕਿ ਪਹਿਲਾਂ ਮੇਰੀ ਸਰਕਾਰ ਨਹੀਂ ਸੀ, ਪਹਿਲਾਂ ਜੇ ਸਰਕਾਰ ਬਣ ਗਈ ਤਾਂ ਮੇਰਾ ਐਮਸੀ ਪ੍ਰਧਾਨ ਨਹੀਂ ਸੀਗਾ, ਹੁਣ ਐਮਸੀ ਪ੍ਰਧਾਨ ਬਣ ਗਿਆ ਤਾਂ ਹੁਣ ਐਮਸੀ ਉਲਟ ਹੋਏ ਹੋਏ ਆ। ਇਹ ਬਸ ਇੱਕ ਦੂਜੇ ਦੇ ਸਿਰ ਤੇ ਕਹਿ ਕੇ ਕਿ ਮੈਨੂੰ ਆਹ ਨਹੀਂ ਕੰਮ ਕਰਨ ਦਿੰਦਾ, ਉਹ ਨਹੀਂ ਕੰਮ ਕਰਨ ਦਿੰਦਾ, ਮੈਂ ਤਾਂ ਕਰਨਾ ਹੈ। ਹੁਣ ਬਣੇ ਨੂੰ ਵੀ ਮੈਂ ਕਹਿੰਦਾ 6 ਮਹੀਨੇ ਤੋਂ ਵੱਧ ਹੋ ਗਿਆ ਐਮਸੀ ਪ੍ਰਧਾਨ ਨੂੰ, ਕੋਈ ਕੰਮ ਨਹੀਂ ਨਵਾਂ ਹੋਇਆ ਜੀ।
ਸ਼ਾਕ ਜੀ, ਰਾਣਾ ਰਣਜੀਤ ਸਿੰਘ ਗਿੱਲ ਦੀ ਗੱਲ ਕਰੀਏ ਤਾਂ ਪਹਿਲਾਂ ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਸੀਗੇ ਤੇ ਪਾਰਟੀ ਬਦਲ ਕੇ ਹੁਣ ਉਹ ਭਾਜਪਾ ਚਲੇ ਗਏ। ਉਹਨਾਂ ਵੱਲੋਂ ਲਗਾਤਾਰ ਪਿੰਡਾਂ ਦੇ ਵਿੱਚ ਉਹ ਸੜਕਾਂ ਖੁਦ ਪੱਲੇ ਤੋਂ ਬਣਵਾਈਆਂ ਗਈਆਂ ਜਿਹੜੀਆਂ ਟੁੱਟੀਆਂ ਹੋਈਆਂ ਸੀਗੀਆਂ। ਉਹ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਇਹੀ ਡਿਮਾਂਡ ਪਾਰਟੀ ਤੋਂ ਕਰਦੇ ਹਾਂ ਕਿ ਪਾਰਟੀ ਲਈ ਜਿਹੜੇ ਪੁਰਾਣੇ ਪਿਛਲੇ 15-20 ਸਾਲ ਜਾਂ ਜਿਹਨੇ ਕੰਮ ਕੀਤਾ ਹੋਵੇ ਪਿਛਲੇ ਇਲੈਕਸ਼ਨਾਂ 'ਚ ਵੀ, ਐਦਾਂ ਦੇ ਬੰਦਿਆਂ ਨੂੰ ਹੀ ਟਿਕਟਾਂ ਦੇਣ। ਸਭ ਤੋਂ ਆਪਣੇ ਆਪਣੇ ਬਾਇਓਡਾਟੇ ਮੰਗਾਏ ਜਾਣ, ਕੀ ਕੀ ਕੰਮ ਕੀਤਾ ਉਹ ਦੱਸਿਆ ਜਾਵੇ ਤੇ ਮੈਰਿਟ ਦੇ ਆਧਾਰ ਤੇ ਹੀ ਟਿਕਟਾਂ ਵੰਡੀਆਂ ਜਾਣ।
ਪੰਜਾਬ ਦੇ ਵਿੱਚ ਲਗਾਤਾਰ ਹਾਲਾਤ ਖਰਾਬ ਹੋ ਰਹੇ ਨੇ, ਕਿਉਂਕਿ ਰੋਜ਼ਾਨਾ ਹੀ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਸਾਹਮਣੇ ਆ ਹੀ ਜਾਂਦੀ ਹੈ। ਕਿਤੇ ਪੰਜਾਬ ਦੇ ਵਿੱਚ ਕੋਈ ਕਤਲ ਹੋ ਜਾਂਦਾ ਹੈ ਅਤੇ ਕਦੇ ਕੋਰਟ ਕੰਪਲੈਕਸ ਦੇ ਵਿੱਚ ਕੋਈ ਈਮੇਲ ਕਰਕੇ ਉਡਾਨ ਤੱਕ ਦੀ ਥ੍ਰੈਟ ਦੇ ਦਿੰਦਾ ਹੈ। ਸਾਡੇ ਨਾਲ ਕਾਂਗਰਸ ਦੇ ਸੀਨੀਅਰ ਐਡਵੋਕੇਟ ਨੇ ਕੌਸ਼ਿਕ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦੇ ਹਾਲਾਤਾਂ ਨੂੰ ਵੇਖਦੇ ਹੋਏ?
ਸਰ, ਜਿਵੇਂ ਅੱਜ ਤੁਹਾਨੂੰ ਸਾਰਿਆਂ ਨੂੰ ਨਿਊਜ਼ ਰਾਹੀਂ ਵੀ, ਅਲੱਗ-ਅਲੱਗ ਮਾਧਿਅਮ ਰਾਹੀਂ ਮੀਡੀਆ ਤੇ ਪਤਾ ਲੱਗ ਗਿਆ ਕਿ ਮੋਹਾਲੀ ਕਚਹਿਰੀ, ਰੋਪੜ ਕਚਹਿਰੀ ਤੇ ਪੰਜਾਬ ਦੀਆਂ ਹੋਰ ਮਾਨਯੋਗ ਕਈ ਅਦਾਲਤਾਂ ਨੂੰ ਉਡਾਉਣ ਦੀ ਈਮੇਲ ਰਾਹੀਂ ਧਮਕੀ ਮਿਲੀ ਤੇ ਅੱਜ ਮਾਨਯੋਗ ਕੋਰਟਾਂ ਨੂੰ ਸਮੇਤ ਜੱਜਿਸ, ਐਡਵੋਕੇਟ ਤੇ ਜਿੰਨੇ ਵੀ ਲਿਟੀਗੈਂਟਸ ਆਏ ਸੀ, ਸਾਰਿਆਂ ਨੂੰ ਬਾਹਰ ਕੱਢ ਕੇ ਕੋਰਟਾਂ ਖਾਲੀ ਕੀਤੀਆਂ ਗਈਆਂ, ਸੈਨੀਟਾਈਜ਼ ਕੀਤੀਆਂ ਗਈਆਂ। ਤੇ ਇਹ ਮਾਹੌਲ ਸਰ, ਇਹ ਅੱਜ ਦਾ ਨਹੀਂ ਬਣਿਆ ਹੋਇਆ। ਜਦੋਂ ਦੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਬਣੀ ਹੈ, ਇਹ ਹਰ ਰੋਜ਼ ਤੁਸੀਂ ਦੇਖਦੇ ਹੋ ਕਦੀ ਨਾ ਕਦੀ ਕਤਲ ਹੋ ਰਿਹਾ ਕਿਤੇ, ਕਿਤੇ ਲੁੱਟ ਖੋਹ ਹੋ ਰਹੀ ਹੈ। ਤੇ ਮੋਹਾਲੀ ਜਿਹੜਾ ਕਿ ਇੱਕ ਸੈਂਟਰ ਪੁਆਇੰਟ, ਜੋ ਕੈਪੀਟਲ ਕਹਿ ਲਓ ਪੰਜਾਬ ਦੀ ਬਣਦੀ ਜਾ ਰਿਹਾ ਹੈ, ਕਿਉਂਕਿ ਚੰਡੀਗੜ੍ਹ ਦੇ ਨਾਲ ਲੱਗਦਾ ਹੈ, ਸਭ ਤੋਂ ਡਿਵੈਲਪਡ ਜ਼ਿਲ੍ਹਾ ਹੈ, ਉੱਥੇ ਜਦ ਪੁਲਿਸ ਦੇ ਹੈੱਡਕੁਆਟਰ ਤੱਕ ਤੇ ਆਰਡੀਐਕਸ ਰਾਹੀਂ ਉਹ ਇੱਕ ਹਮਲਾ ਹੋਇਆ ਪਿੱਛੇ ਜੇ, ਤੇ ਉੱਥੇ ਜਦੋਂ ਹਮਲਾ ਹੋ ਸਕਦਾ ਤਾਂ ਅਸੀਂ ਤਾਂ ਅੱਜ ਇੰਨੇ ਕੁ ਸਹਿਮ ਗਏ ਕਿ ਇਹ ਵਾਕਈ ਸੱਚਾਈ, ਜੇ ਕੋਈ ਇਸ ਗੱਲ 'ਚ ਸੱਚਾਈ ਹੈ, ਕੋਈ ਬੰਬ ਨਾਲ ਉਡਾ ਸਕਦਾ ਹੈ, ਤਾਂ ਹੀ ਇਹ ਗੱਲ ਆਈ ਹੈ। ਤੇ ਸਾਡੇ ਸਾਰੇ ਵਕੀਲ ਭਾਈਚਾਰੇ 'ਚ ਉੱਥੇ ਜਿੰਨੇ ਲੋਕ ਮੌਜੂਦ ਸੀ, ਬੜਾ ਡਰ ਦਾ, ਬੜਾ ਹੀ ਮਨਾਂ ਵਿੱਚ ਉਹਨਾਂ ਦੇ ਸਭ ਦੇ ਡਰ ਸੀ ਤੇ ਅਸੀਂ ਘਰਾਂ ਨੂੰ ਸਾਰੇ ਉੱਥੋਂ ਕਚਹਿਰੀ ਖਾਲੀ ਕਰਕੇ ਵਾਪਸ ਆਏ ਹਾਂ।
ਸੋ ਇਹ ਬਿਲਕੁਲ ਸੱਚੀ ਗੱਲ ਹੈ, ਕਿਉਂਕਿ ਐਦਾਂ ਦਾ ਮਾਹੌਲ ਬਣਿਆ ਹੋਇਆ ਜੀ, ਜਦੋਂ ਪੁਲਿਸ ਦੇ ਹੈੱਡਕੁਆਟਰ ਤੇ ਹਮਲਾ ਹੋ ਸਕਦਾ ਹੈ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਸਕਦੀਆਂ, ਕਬੱਡੀ ਪਲੇਅਰ ਜਿੱਥੇ ਖੇਲਦੇ ਆ ਉਹਨਾਂ ਤੇ ਹਮਲੇ ਹੋ ਸਕਦੇ ਆ, ਗੋਲੀਬਾਰੀ ਰੋਜ਼ ਆਮ ਹੋਈ ਹੋਈ ਹੈ। ਸੋ ਇਹਦੇ 'ਚ ਕੋਈ ਸ਼ੰਕਾ ਨਹੀਂ ਸੀ ਕਿ ਅੱਜ ਐਦਾਂ ਦੀ ਕੋਈ ਬੰਬ ਬਲਾਸਟ ਵਾਲੀ ਘਟਨਾ ਹੋ ਵੀ ਜਾਂਦੀ, ਸੋ ਕੋਈ ਬਹੁਤ ਬੜੀ ਗੱਲ ਨਹੀਂ ਸੀ। ਇਸ ਕਰਕੇ ਸਾਰੇ ਡਰ ਦੇ ਉਹਦੇ ਵਿੱਚ ਕਚਹਿਰੀਆਂ ਖਾਲੀਆਂ ਕਰਕੇ ਸਭ ਆਪਣੇ ਆਪਣੇ ਘਰਾਂ ਨੂੰ ਚਲੇ ਗਏ।
ਭਗਵੰਤ ਮਾਨ ਸਾਹਿਬ ਤੋਂ ਜਦੋਂ ਵੀ ਇਸ ਬਾਰੇ ਮੀਡੀਆ ਸਵਾਲ ਕਰਦੀ ਹੈ, ਉਹ ਕਹਿੰਦੇ ਵੀ ਕਾਂਗਰਸ ਤੇ ਅਕਾਲੀਆਂ ਦੇ ਪਾਲੇ ਹੋਏ ਗੁੰਡੇ ਸੀਗੇ ਇਹ, ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਨਹੀਂ, ਇਹ ਤਾਂ ਬੜਾ ਸੌਖਾ ਹੈ ਜੀ, ਆਪਣੇ ਤੇ ਪਹਿਲੇ ਤੇ ਗੱਲ ਪਾਣੀ ਬੜੀ ਸੌਖੀ ਹੈ। ਹੁਣ ਤਾਂ 4 ਸਾਲ ਇਹਨਾਂ ਦੇ ਹੋ ਗਏ ਤਕਰੀਬਨ, 2027 ਇਹ ਸਿਰ ਤੇ ਹੈ, ਇਲੈਕਸ਼ਨ ਦੁਬਾਰਾ ਇਹਨਾਂ ਨੇ ਲੜਨਾ। ਤਾਂ ਹੁਣ ਜਿਹੜੇ ਪਿਛਲੇ 4 ਸਾਲਾਂ 'ਚ ਜਿਹੜੇ ਕਤਲ ਹੋਏ ਆ, ਅਸੀਂ ਜਿਹੜੀ ਸਾਡੀ ਸਰਕਾਰ ਬਣੀ ਜਾਂ ਕੋਈ ਹੋਰ ਅੱਗੇ ਸਰਕਾਰ ਆਊਗੀ, ਸਾਨੂੰ ਤਾਂ ਪੂਰਾ ਵਿਸ਼ਵਾਸ ਹੈ, ਅਸੀਂ ਤਾਂ ਇਹਨਾਂ ਨੂੰ ਹੀ ਕਹੂੰਗੇ। ਫਿਰ ਇਹ ਤਾਂ ਬੜਾ ਸੌਖਾ ਲੱਗਦਾ ਕਿ ਪਿਛਲੇ ਬੰਦੇ ਤੇ ਗੱਲ ਪਾ ਦਿਓ, ਲੇਕਿਨ ਇਹਨਾਂ ਨੇ ਕੀ ਸੁਧਾਰਿਆ? ਸਾਡੇ ਸਿੱਧੂ ਮੂਸੇਵਾਲਾ ਸਾਡੀ ਪਾਰਟੀ ਦਾ ਇੱਕ ਨੁਮਾਇੰਦਾ ਮਾਨਸਾ ਤੋਂ ਚੋਣ ਲੜਿਆ, ਉਹਦੀ ਸਿਕਿਉਰਿਟੀ ਲੈਪਸ ਕਰਕੇ ਅਖਬਾਰਾਂ 'ਚ ਕਢਾ ਦੇਣੀ ਆ। ਇਹ ਤਾਂ ਉਹ ਕੰਮ ਹੋ ਗਿਆ ਜੀ ਜਿਵੇਂ ਆਪਾਂ ਨਵੀਂ ਗੱਡੀ ਕੋਈ ਲੈਂਦਾ ਬੰਦਾ, ਕਿਸੇ ਨਵੇਂ ਡਰਾਈਵਰ ਨੂੰ, ਕੱਚੇ ਡਰਾਈਵਰ ਨੂੰ ਫੜਾਉਂਦਾ ਨਹੀਂ ਕਿ ਇਹ ਜਾ ਕੇ ਮਾਰੇਗਾ ਭੰਨੇਗਾ। ਉਹੀ ਕੰਮ ਪੰਜਾਬ ਦੇ ਲੋਕਾਂ ਨੇ ਕਰਤਾ, ਨਵੇਂ ਬੰਦੇ ਦੇ ਹੱਥ ਸਰਕਾਰ ਫੜਾਤੀ ਤੇ ਇਹਨਾਂ ਨੇ ਪੂਰਾ ਪੰਜਾਬ ਦਾ ਸੱਤਿਆਨਾਸ਼ ਕਰਤਾ। ਕੋਈ ਲਾਅ ਐਂਡ ਆਰਡਰ ਦੀ ਕੋਈ ਵੀ 1% ਵੀ ਗੱਲ ਨਹੀਂ ਹੈ। ਤੇ ਜਦੋਂ ਇਹਨਾਂ ਨੂੰ ਲੋੜ ਹੁੰਦੀ ਹੈ, ਜਿਹੜੇ ਗੁੰਡਿਆਂ ਦੀ ਇਹ ਗੱਲ ਕਰਦੇ ਆ, ਉਹਨਾਂ ਨੂੰ ਜੇਲ੍ਹਾਂ ਤਬਦੀਲ ਕਰਕੇ ਪੰਜਾਬ 'ਚ ਬੁਲਾ ਕੇ ਆਪਣੇ ਇਲੈਕਸ਼ਨਾਂ ਵਿੱਚ ਫੋਨ ਕਰਾ ਕੇ ਲੋਕਾਂ ਨੂੰ ਦਬਕੇ ਮਰਾ ਕੇ ਵੋਟਾਂ ਲੈਂਦੇ ਆ। ਉਦੋਂ ਇਹਨਾਂ ਨੂੰ ਠੀਕ ਲੱਗਦੇ ਆ ਉਹ ਸਾਰੇ। ਜਦੋਂ ਇਹਨਾਂ ਦੇ ਉਲਟ ਕੁਝ ਹੋ ਜਾਂਦਾ, ਫਿਰ ਕਹਿ ਦਿੰਦੇ ਪੁਰਾਣਿਆਂ ਨੇ ਪਾਲੇ ਹੋਏ ਸੀ। ਸੋ ਇਹ ਬੜਾ ਸੌਖਾ ਕਹਿਣਾ ਹੈ ਜੀ, ਪਰ ਇਹਨੂੰ ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ ਲੈਣੀ ਪੈਣੀ। ਹੋਮ ਮਿਨਿਸਟਰ ਹੈ ਖੁਦ, ਸੀਐਮ ਸਾਹਿਬ ਕੋਲ ਇਹ ਹੋਮ ਡਿਪਾਰਟਮੈਂਟ ਹੈ, ਉਹਨਾਂ ਨੂੰ ਇੱਕ ਤਸੱਲੀ ਬਖਸ਼ ਜਵਾਬ ਦੇਣਾ ਚਾਹੀਦਾ ਲੋਕਾਂ ਨੂੰ, ਲੋਕਾਂ ਦੇ ਜਵਾਬਦੇਹੀ ਹੈ ਉਹ।
ਕੌਸ਼ਿਕ ਸਾਹਿਬ, ਕਦੇ ਵੀ ਨਗਰ ਕੌਂਸਲ ਚੋਣਾਂ ਦਾ ਜਿਹੜਾ ਬਿਗੁਲ ਵੱਜ ਸਕਦਾ ਤੇ ਪੰਜਾਬ ਦੇ ਵਿੱਚ ਹੁਣ ਕਈ ਜਗ੍ਹਾ ਤੋਂ ਮਾਨਯੋਗ ਅਦਾਲਤ ਵਿੱਚ ਸਟੇਆਂ ਵੀ ਅਪਲਾਈ ਹੋਈਆਂ ਵੀ ਵਾਰਡਬੰਦੀ ਗਲਤ ਕੀਤੀ ਗਈ ਹੈ, ਤੁਸੀਂ ਕਿੱਥੇ ਦੇਖਦੇ ਹੋ ਪੂਰੇ ਮੁੱਦੇ ਨੂੰ?
ਸਰ, ਹੁਣੇ ਪਿੱਛੇ ਜੇ ਬਲਾਕ ਸੰਮਤੀ ਦੇ ਇਲੈਕਸ਼ਨ ਹੋਏ ਆ, ਜ਼ਿਲ੍ਹਾ ਪਰਿਸ਼ਦ ਦੇ ਹੋਏ ਆ। ਸਾਡੇ ਮੋਹਾਲੀ ਜ਼ਿਲ੍ਹੇ ਵਿੱਚ ਤਾਂ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਵੀ ਨਹੀਂ ਹੋਏ, ਉਹਨਾਂ ਤੇ ਸਟੇ ਲੱਗ ਗਈ। ਇਹ ਜਿਹੜੀ ਵਾਰਡਬੰਦੀ, ਹੁਣ ਜਿਹੜਾ ਐਮਸੀ ਇਲੈਕਸ਼ਨ ਆ ਰਹੇ ਨੇ ਪੰਜਾਬ 'ਚ, ਇਹਨਾਂ ਨੇ ਪੁਰਜੋਰ ਲੋਕਾਂ ਨੇ ਇਹਨਾਂ ਨੂੰ ਨਕਾਰ ਕੇ ਛੱਡਤਾ ਬਲਾਕ ਸੰਮਤੀ ਦੇ ਇਲੈਕਸ਼ਨਾਂ 'ਚ। ਹੁਣ ਇਹਨਾਂ ਦਾ ਇਹ ਚਾਹੁੰਦੇ ਆ ਕਿ ਅਸੀਂ ਕਬਜ਼ਾ ਕਰੀਏ ਕਮੇਟੀਆਂ ਤੇ, ਉਹਦੇ ਉਸ ਮੋਟਿਵ ਨੂੰ ਲੈ ਕੇ ਇਹਨਾਂ ਨੇ ਵਾਰਡਬੰਦੀਆਂ ਕਰੀਆਂ। ਸਾਡੇ ਖਰੜ ਦੀ ਗੱਲ ਕਰੀਏ ਜੇ, ਖਰੜ ਦਾ ਨਕਸ਼ਾ ਅੱਜ ਤੱਕ ਇਹਨਾਂ ਨੇ ਜਨਤਕ ਨਹੀਂ ਕੀਤਾ, ਨਵੀਂ ਵਾਰਡਬੰਦੀ ਕਰਕੇ ਹਲੇ ਤੱਕ ਲੋਕਾਂ ਦੇ ਸਾਹਮਣੇ ਨਹੀਂ ਰੱਖਿਆ। ਲਾਸਟ ਡੇਟ ਆਬਜੈਕਸ਼ਨਸ ਦੀ ਵੀ ਨਿਕਲ ਚੁੱਕੀ, ਤੇ ਜਦੋਂ ਤੱਕ ਇਹ ਇਹਨਾਂ ਨੇ ਬਾਹਰ ਕੱਢਣਾ ਹੈ ਤੇ ਉਦੋਂ ਤੱਕ ਇਹਨਾਂ ਦੇ ਸਾਡੇ ਹੱਥ ਸਭ ਦੇ ਖੜੇ ਹੋ ਜਾਣੇ ਕਿ ਕੋਈ ਜਦ ਕੋਈ ਆਬਜੈਕਸ਼ਨ ਹੀ ਨਹੀਂ ਦੇ ਸਕੇਗਾ। ਆਪਣੇ ਬੰਦਿਆਂ ਨੂੰ ਜਿਤਾਉਣ ਲਈ ਇਹਨਾਂ ਨੇ ਵਾਰਡਬੰਦੀ ਕੀਤੀ ਹੈ। ਤੇ ਬਿਲਕੁਲ ਜੀ, ਅਸੀਂ ਵੀ ਹੁਣ ਪਤਾ ਲੱਗਿਆ ਸਾਨੂੰ ਗੁਰਦਾਸਪੁਰ ਸਟੇ ਹੋ ਗਈ ਹੈ, ਜ਼ੀਰਕਪੁਰ ਦਾ ਮੈਟਰ ਕੋਰਟ, ਆਨਰੇਬਲ ਕੋਰਟ 'ਚ ਚੱਲ ਰਿਹਾ, ਪੈਂਡਿੰਗ ਹੈ। ਸੋ ਅਸੀਂ ਵੀ, ਮੇਰੇ ਨਾਲ ਵੀ ਸੰਪਰਕ 'ਚ ਨੇ ਕਾਂਗਰਸੀ ਜਿਹੜੇ ਸਾਡੇ ਪਰਿਵਾਰ ਨੇ, ਮੈਂ ਲੀਗਲ ਸੈੱਲ ਦਾ ਪ੍ਰਧਾਨ ਹੈ ਜ਼ਿਲ੍ਹਾ ਮੋਹਾਲੀ ਦਾ, ਡੇਰਾਬੱਸੀ ਤੋਂ ਮੇਰੇ ਨਾਲ ਕੰਟੈਕਟ 'ਚ ਨੇ ਜਿਹੜੇ ਐਮਸੀ ਹੈ ਸਾਡੇ ਉੱਥੇ, ਜਿਹੜੇ ਚਾਹਵਾਨ ਹੈ ਲੜਨ ਦੇ ਇਲੈਕਸ਼ਨ ਮੋਹਾਲੀ ਤੋਂ, ਖਰੜ ਤੋਂ, ਅਸੀਂ ਮੇਰੇ ਨਾਲ ਕੰਟੈਕਟ 'ਚ ਹੈ ਜੀ। ਅਸੀਂ ਵੀ ਫਿਰ ਕੋਰਟ ਦੇ ਰੁਖ ਕਰਾਂਗੇ, ਅਸੀਂ ਵੀ ਹਾਈ ਕੋਰਟ ਜਾਵਾਂਗੇ, ਰਿਟ ਪਾਵਾਂਗੇ ਜੇ ਸਾਨੂੰ ਟਾਈਮਲੀ ਇਹ ਨਹੀਂ ਦੱਸਦੇ, ਤੇ ਆਪਣੇ ਬੰਦੇ ਨੂੰ ਜਿਤਾਉਣ ਲਈ ਵਾਰਡਬੰਦੀ ਕਰ ਰਹੇ ਹਾਂ ਜੀ ਇਹ।
ਸੋਸ਼ਲ ਮੀਡੀਆ ਤੇ ਜੇ ਗੱਲ ਕਰੀਏ, ਸਭ ਤੋਂ ਵੱਧ ਵੀਡੀਓ ਜਿਹੜੀ ਹੈ ਕੈਬਨਿਟ ਮੰਤਰੀ ਸਾਬਕਾ ਅਨਮੋਲ ਗਗਨਮਾਨ ਦੀਆਂ ਖਰੜ ਤੋਂ ਵਾਇਰਲ ਹੋਈਆਂ ਕਿ ਵਿਕਾਸ ਨਹੀਂ ਹੋਇਆ, ਵਿਕਾਸ ਨਹੀਂ ਹੋਇਆ। ਹੁਣ ਕੀ ਲੱਗਦਾ ਖਰੜ ਦੇ ਵਿੱਚ ਵਿਕਾਸ ਹੋਇਆ? ਕਿਉਂਕਿ ਮੈਡਮ ਦਾਅਵਾ ਕਰ ਰਹੇ ਆ ਕਿ ਲਗਾਤਾਰ ਹੁਣ ਕੰਮ ਚੱਲ ਰਿਹਾ ਖਰੜ ਦੇ ਵਿੱਚ।
ਸਰ, ਉਹ ਜਿਹੜੇ ਸਾਡੇ ਮਾਣਯੋਗ ਸਤਿਕਾਰਯੋਗ ਸਾਡੇ ਭੈਣ ਜੀ ਹੈ, ਸਾਡੇ ਐਮਐਲਏ ਬਣੇ, ਉਹ ਤਾਂ ਚੁਟਕੀਆਂ ਵਿੱਚ ਐਮਐਸਪੀ ਦੇਣ ਵਾਲੇ ਸਾਡੇ ਸੀਗੇ। ਉਹਨਾਂ ਦੀ ਤਾਂ ਵੀਡੀਓ ਪੰਜਾਬ ਦੇ ਮੁੱਖ ਮੰਤਰੀ ਤੋਂ ਬਾਅਦ ਸਭ ਤੋਂ ਜ਼ਿਆਦਾ ਵਾਇਰਲ ਜਿਹੜਾ ਸੋਸ਼ਲ ਮੀਡੀਆ ਤੇ ਕੋਈ ਐਮਐਲਏ ਜਾਂ ਆਮ ਆਦਮੀ ਪਾਰਟੀ ਸਰਕਾਰ ਦਾ ਹੋਇਆ ਹੈ, ਆਪਣੇ ਮੀਮਸ ਨੂੰ ਲੈ ਕੇ, ਜਿਹਦੇ ਉੱਤੇ ਮੀਮਸ ਬਣਿਆ, ਸਭ ਤੋਂ ਜ਼ਿਆਦਾ ਮਜ਼ਾਕ ਉਡਾਇਆ ਗਿਆ, ਉਹ ਸਾਡੀ ਐਮਐਲਏ ਨੂੰ ਇਹ ਪਹਿਲਾ ਗੋਲਡ ਮੈਡਲ ਮਿਲਦਾ ਹੈ। ਭਗਵੰਤ ਮਾਨ ਤੋਂ ਬਾਅਦ ਦੂਜੇ ਨੰਬਰ ਤੇ ਇਹ ਆਉਂਦੇ ਆ ਪੰਜਾਬ 'ਚ। ਇਹ ਚੁਟਕੀਆਂ ਮਾਰ ਕੇ ਤਾਂ ਐਮਐਸਪੀ ਦੇ ਦਿੰਦੇ ਸੀ ਸਾਰੀ ਫਸਲਾਂ ਤੇ। ਮੁੜ ਕੇ ਇਹਨਾਂ ਨੇ 4 ਸਾਲ ਲੋਕਾਂ 'ਚ ਨਹੀਂ ਵੜੇ। ਨਿੱਜਰ ਰੋਡ ਤੇ ਇੱਕ ਰੋਡ ਬਣਾਈ ਗਈ, ਜਿਹਦਾ ਮਤਾ ਉਹਨਾਂ ਦੇ ਐਮਸੀ ਨੇ ਪਹਿਲੇ ਸਾਲ ਦੇ ਵਿੱਚ ਮਤਾ ਪਾਸ ਕਰਾ ਲਿਆ ਸੀ ਤੇ ਉਹ ਬਣੀ ਚੌਥੇ ਸਾਲ 'ਚ ਜਾ ਕੇ, ਤੇ ਉਹਦਾ ਚਾਰ ਵਾਰੀ ਨੀਂਹ ਪੱਥਰ ਰੱਖਿਆ ਏ। ਤੇ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਲੋਕਾਂ ਨੇ ਕਿਵੇਂ ਇਹਨਾਂ ਨੂੰ ਮੂੰਹ ਤੇ ਜਵਾਬ ਦਿੱਤੇ ਆ ਉੱਤੇ। ਉਸ ਸੜਕ ਤੋਂ ਇਲਾਵਾ ਖਰੜ ਸ਼ਹਿਰ ਦੇ ਵਿੱਚ ਇੱਕ ਵੀ ਕੋਈ ਵਿਕਾਸ ਕਾਰਜ ਹੋਇਆ ਹੋਵੇ, ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦਿੰਦਾ ਤੇ ਅਸੀਂ ਇਹਨਾਂ ਨੂੰ ਚੈਲੰਜ ਕਰਦੇ ਹਾਂ, ਕੋਈ ਇੱਕ ਕੰਮ ਗਿਣਾ ਦੇਣ ਖਰੜ ਵਿੱਚ ਅਸੀਂ ਕੀਤਾ। ਕਜੌਲੀ ਵਾਟਰ ਵਰਕ ਹਰੇਕ ਜਗ੍ਹਾ ਜਾ ਕੇ ਗਿਣਾ ਦਿੰਦੇ ਨੇ, ਪਰ ਕਜੌਲੀ ਵਾਟਰ ਵਰਕ ਇਹਨਾਂ ਦਾ ਦਿੱਤਾ ਨਹੀਂ ਹੈ। ਉਹ ਪਿਛਲੀਆਂ ਤਿੰਨ ਸਰਕਾਰਾਂ, 15 ਸਾਲ ਦੀ ਮਿਹਨਤ ਦਾ ਅੱਜ ਰਿਜ਼ਲਟ ਹੈ ਜੋ ਖਰੜ ਨੂੰ ਪਾਣੀ ਮਿਲਣਾ ਹੈ। ਸੋ ਕੋਈ ਕਾਰਜ ਨਹੀਂ ਹੋਇਆ ਜੀ ਵਿਕਾਸ ਦਾ, ਬਿਲਕੁਲ ਝੂਠੇ ਵਾਅਦੇ ਆ ਇਹਨਾਂ ਦੇ।
ਮੈਡਮ ਕਹਿੰਦੇ ਵੀ ਹੁਣ ਅੰਜੂ ਚੰਦਰ ਪ੍ਰਧਾਨ ਲਾਤੇ ਤੇ ਹੁਣ ਦੇਖਿਓ, ਪੁਰਾਣੀ ਪ੍ਰਧਾਨ ਤਾਂ ਕੰਮ ਹੀ ਨਹੀਂ ਕਰਦੀ ਸੀਗੀ, ਹੁਣ ਦੇਖੋ ਵੀ ਹਨੇਰੀਆਂ ਠਾਲ ਦਾਂਗੇ, ਮੈਂ ਕਿਹਾ ਸੜਕਾਂ ਹੀ ਸੜਕਾਂ ਬਣਾ ਦਿਆਂਗੇ। ਕਿੰਨਾ ਕੁ ਫਾਇਦਾ ਹੋਇਆ ਸ਼ਹਿਰ ਨੂੰ ਨਵੀਂ ਪ੍ਰਧਾਨ ਦਾ?
ਸਰ, ਅੰਜੂ ਚੰਦਰਾ ਜੀ ਸਾਡੇ ਸ਼ਹਿਰ ਦੇ ਸਤਿਕਾਰਯੋਗ, ਪਹਿਲੇ 5 ਸਾਲ ਵੀ ਪਹਿਲਾਂ ਉਹ ਪ੍ਰਧਾਨ ਰਹੇ ਆ, ਉਹਨਾਂ ਨੂੰ ਕੰਮ ਕਰਨ ਦਾ ਤਰੀਕਾ ਵੀ ਹੈ, ਤਜਰਬਾ ਵੀ ਹੈ, ਪਰ ਕੋਈ ਇਹ ਪ੍ਰਧਾਨ ਬਦਲਣ ਨਾਲ ਕੁਝ ਨਹੀਂ ਹੁੰਦਾ। ਇਹ ਜਦੋਂ ਐਮਐਲਏ 4 ਸਾਲ 'ਚ ਨਹੀਂ ਕੁਝ ਕਰਾ ਸਕੇ ਤਾਂ ਹੁਣ 3 ਮਹੀਨੇ 'ਚ ਰਹਿੰਦਿਆਂ 'ਚ, 6 ਕੁ ਮਹੀਨੇ ਪਹਿਲਾਂ ਪ੍ਰਧਾਨ ਬਣੇ ਨੇ। ਅਤੇ ਹੁਣ ਤੁਸੀਂ ਦੇਖਿਆ ਹੋਣਾ ਪਿਛਲੇ 2 ਕੁ ਮਹੀਨੇ ਪਹਿਲਾਂ ਜਿਹੜੀ ਮੀਟਿੰਗ ਹੋਈ ਹੈ, 12 ਤੋਂ 14 ਐਮਸੀ ਨੀਚੇ ਬੈਠ ਗਏ ਉੱਥੇ, ਜਿਹੜੇ ਝਾੜੂ ਪਾਰਟੀ ਤੋਂ ਹੀ ਜਿੱਤੇ ਹੋਏ ਆ। ਉਹ ਕਹਿੰਦੇ ਕਿ ਸਾਡੀ ਪ੍ਰਧਾਨ ਸੁਣ ਨਹੀਂ ਰਹੀ, ਤੇ ਝਾੜੂ ਪਾਰਟੀ ਦੇ ਐਮਐਲਏ ਨੇ ਉਹਨੂੰ 6 ਮਹੀਨੇ ਪਹਿਲਾਂ ਬਾਈ ਇਲੈਕਸ਼ਨ ਲੜਾ ਕੇ ਪ੍ਰਧਾਨ ਬਣਾਤਾ ਹੋਵੇ। ਸੋ ਇਹ ਤਾਂ ਉਹੀ ਗੱਲ ਹੈ ਕਿ ਮੈਂ ਕਰਨਾ ਕੁਝ ਨਹੀਂ ਤੇ ਨਾਮ ਲਾ ਦੇਣਾ ਦੂਜਿਆਂ ਦਾ ਕਿ ਪਹਿਲਾਂ ਮੇਰੀ ਸਰਕਾਰ ਨਹੀਂ ਸੀ, ਪਹਿਲਾਂ ਜੇ ਸਰਕਾਰ ਬਣ ਗਈ ਤਾਂ ਮੇਰਾ ਐਮਸੀ ਪ੍ਰਧਾਨ ਨਹੀਂ ਸੀਗਾ, ਹੁਣ ਐਮਸੀ ਪ੍ਰਧਾਨ ਬਣ ਗਿਆ ਤਾਂ ਹੁਣ ਐਮਸੀ ਉਲਟ ਹੋਏ ਹੋਏ ਆ। ਇਹ ਬਸ ਇੱਕ ਦੂਜੇ ਦੇ ਸਿਰ ਤੇ ਕਹਿ ਕੇ ਕਿ ਮੈਨੂੰ ਆਹ ਨਹੀਂ ਕੰਮ ਕਰਨ ਦਿੰਦਾ, ਉਹ ਨਹੀਂ ਕੰਮ ਕਰਨ ਦਿੰਦਾ, ਮੈਂ ਤਾਂ ਕਰਨਾ ਹੈ। ਹੁਣ ਬਣੇ ਨੂੰ ਵੀ ਮੈਂ ਕਹਿੰਦਾ 6 ਮਹੀਨੇ ਤੋਂ ਵੱਧ ਹੋ ਗਿਆ ਐਮਸੀ ਪ੍ਰਧਾਨ ਨੂੰ, ਕੋਈ ਕੰਮ ਨਹੀਂ ਨਵਾਂ ਹੋਇਆ ਜੀ।
ਸ਼ਾਕ ਜੀ, ਰਾਣਾ ਰਣਜੀਤ ਸਿੰਘ ਗਿੱਲ ਦੀ ਗੱਲ ਕਰੀਏ ਤਾਂ ਪਹਿਲਾਂ ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਸੀਗੇ ਤੇ ਪਾਰਟੀ ਬਦਲ ਕੇ ਹੁਣ ਉਹ ਭਾਜਪਾ ਚਲੇ ਗਏ। ਉਹਨਾਂ ਵੱਲੋਂ ਲਗਾਤਾਰ ਪਿੰਡਾਂ ਦੇ ਵਿੱਚ ਉਹ ਸੜਕਾਂ ਖੁਦ ਪੱਲੇ ਤੋਂ ਬਣਵਾਈਆਂ ਗਈਆਂ ਜਿਹੜੀਆਂ ਟੁੱਟੀਆਂ ਹੋਈਆਂ ਸੀਗੀਆਂ। ਉਹ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਬਹੁਤ ਚੰਗੀ ਗੱਲ ਹੈ ਜੀ। ਜਦੋਂ ਉਹਨਾਂ ਨੇ ਸ਼ੁਰੂ ਕੀਤਾ ਉਪਲਬਧੀ ਜਿਹੜੀ ਉਹਨਾਂ ਨੇ ਆਪਣਾ ਕਾਰਜ ਸ਼ੁਰੂ ਕੀਤਾ ਹੈ, ਅਸੀਂ ਸਾਰਿਆਂ ਨੇ ਦੇਖਿਆ ਕਿ ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਚੈਨਲ ਰਾਹੀਂ ਤੇ ਸਾਨੂੰ ਪਤਾ ਲੱਗਿਆ ਕਿ ਗਿੱਲ ਸਾਹਿਬ ਕਰ ਰਹੇ, ਚੰਗੀ ਗੱਲ ਹੈ। ਪਰ ਉਹ 2-4 ਦਿਨ ਕਰਕੇ, ਕਿਉਂਕਿ ਇੱਕ ਆਮ ਬੰਦਾ ਕਹਿ ਲਓ, ਚਾਹੇ ਗਿੱਲ ਸਾਹਿਬ ਕੋਲ ਚਲੋ ਹਰ ਪਾਸੇ ਤੋਂ ਸਮਰੱਥ ਨੇ, ਪਰ ਜੇ ਉਹ ਕਹਿ ਲਓਗੇ ਕਿ ਮੈਂ ਸੜਕਾਂ ਬਣਵਾ ਦੂੰਗਾ ਖਰੜ ਹਲਕੇ ਦੀਆਂ, ਕੋਈ ਇੱਕ ਬੰਦਾ ਸੜਕਾਂ ਨਹੀਂ ਬਣਵਾ ਸਕਦਾ। ਇਹ ਸਰਕਾਰ ਦੇ ਕੰਮ ਹੁੰਦੇ ਆ, ਸਰਕਾਰ ਰਾਹੀਂ ਹੀ ਕਰਾਉਣੇ ਚਾਹੀਦੇ ਆ ਤੇ ਸਰਕਾਰ ਹੀ ਕਰ ਸਕਦੀ ਹੈ। ਸੋ 2-4 ਪਿੰਡਾਂ 'ਚ ਜਾ ਕੇ ਅੱਧਾ ਕਿਲੋਮੀਟਰ ਆਪਾਂ ਸੜਕ ਪਾਤੀ ਤੇ ਉਹਦਾ ਮਤਲਬ ਇਹ ਨਹੀਂ ਕਿ ਸਾਰੇ ਹਲਕੇ ਦਾ ਵਿਕਾਸ ਹੋ ਗਿਆ। ਉਹਨਾਂ ਨੇ ਕੀਤਾ, ਚੰਗਾ ਕੀਤਾ, ਪਰ ਪੂਰਾ ਨਹੀਂ ਕਰ ਸਕਦੇ, ਨਾ ਕੋਈ ਇੱਕ ਬੰਦਾ ਕਰ ਸਕਦਾ। ਬਿਨਾਂ ਸਰਕਾਰ ਤੋਂ ਵੈਸੇ ਨਹੀਂ ਕੋਈ ਕਰ ਸਕਦਾ।
ਕੌਸ਼ਿਕ ਜੀ, ਆਖਰੀ ਸਵਾਲ ਹੈ, ਕਾਂਗਰਸ ਪਾਰਟੀ ਦੇ ਜਿਹੜੇ ਹੁਣ ਨਗਰ ਕੌਂਸਲ ਚੋਣਾਂ ਆ ਰਹੀਆਂ ਤੇ ਇੱਕ ਇੱਕ ਵਾਰਡ ਦੇ ਵਿੱਚ ਦੋ ਦੋ ਤਿੰਨ ਤਿੰਨ ਕਾਂਗਰਸੀ ਆਪਸ ਦੇ ਵਿੱਚ ਚੋਣ ਲੜਨ ਨੂੰ ਤਿਆਰ ਬੈਠੇ ਹੋ, ਤੇ ਲੱਗਦਾ ਕੀ ਹੈ ਕਿ ਕਿਸ ਤਰ੍ਹਾਂ ਟਿਕਟਾਂ ਮਿਲਣੀ ਚਾਹੀਦੀ ਹੈ, ਕਿਸ ਤਰ੍ਹਾਂ ਹੋਣਾ ਚਾਹੀਦਾ ਹੈ, ਇਹਦੇ ਬਾਰੇ ਜ਼ਰੂਰ ਆਖਰੀ ਸਵਾਲ ਹੈ।
ਸਰ, ਇਹਦੇ ਵਿੱਚ ਇਹ ਹੈ, ਜਿਵੇਂ ਹੁਣੇ ਜ਼ਿਲ੍ਹਾ ਪ੍ਰਧਾਨ ਦੇ ਸਾਡਾ ਬੜਾ ਵਧੀਆ ਸਿਸਟਮ ਹੈ, ਡੈਮੋਕ੍ਰੈਟਿਕ ਸਿਸਟਮ ਹੈ ਸਾਡੀ ਪਾਰਟੀ ਦਾ। ਸਾਡੇ ਪਾਰਟੀ ਦੇ ਪ੍ਰਧਾਨ ਰਾਹੁਲ ਗਾਂਧੀ ਜੀ ਨੇ ਅੱਜ ਤੋਂ 10 ਸਾਲ ਪਹਿਲਾਂ, 15 ਸਾਲ ਪਹਿਲਾਂ ਯੂਥ ਕਾਂਗਰਸ ਦਾ ਇਲੈਕਸ਼ਨ ਕਰਾ ਕੇ ਪ੍ਰਧਾਨਗੀ ਚੁਣਨ ਦਾ ਮੌਕਾ ਲੋਕਾਂ ਨੂੰ ਦਿੱਤਾ, ਯੂਥ ਨੂੰ ਦਿੱਤਾ। ਇਦਾਂ ਹੀ ਉਹਨਾਂ ਨੇ ਬੜੀ ਕਾਂਗਰਸ ਦੇ ਵਿੱਚ ਹੁਣੇ ਪਿੱਛੇ ਜੇ ਪਿਛਲੇ ਮਹੀਨੇ ਡੇਢ ਮਹੀਨੇ ਪਹਿਲਾਂ ਐਕਸਰਸਾਈਜ਼ ਹੋਈ ਹੈ, ਪੂਰੇ ਪੰਜਾਬ 'ਚ ਜ਼ਿਲ੍ਹਾ ਪ੍ਰਧਾਨ ਚੁਣੇ ਗਏ ਨੇ। ਸੋ ਸਭ ਤੋਂ ਉਹਨਾਂ ਨੇ ਮੰਗਾਏ ਆਪਣੇ ਬਾਇਓਡਾਟਾ, ਜਿਹੜਾ ਵੀ ਉਹਨਾਂ ਨੂੰ ਬੈਸਟ ਲੱਗਿਆ ਟੀਮ ਨੂੰ, ਕਨਵੀਨਰ ਆਏ, ਦਿੱਲੀ ਤੋਂ ਆਏ, ਉਹਨਾਂ ਨੇ ਦੇਖਿਆ, ਸਭ ਦੀ ਇੰਟਰਵਿਊਜ਼ ਹੋਈਆਂ, ਜਿਹੜਾ ਬੰਦਾ ਕੈਪੇਬਲ ਸੀਗਾ, ਉਹਨੇ ਕੰਮ ਕੀਤਾ ਸੀ ਪਾਰਟੀ ਲਈ, ਐਦਾਂ ਦੇ ਬੰਦੇ ਨੂੰ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ ਹੈ। ਸੋ ਅਸੀਂ ਇਹੀ ਡਿਮਾਂਡ ਪਾਰਟੀ ਤੋਂ ਕਰਦੇ ਹਾਂ ਕਿ ਪਾਰਟੀ ਲਈ ਜਿਹੜੇ ਪੁਰਾਣੇ ਪਿਛਲੇ 15-20 ਸਾਲ ਜਾਂ ਜਿਹਨੇ ਕੰਮ ਕੀਤਾ ਹੋਵੇ ਪਿਛਲੇ ਇਲੈਕਸ਼ਨਾਂ 'ਚ ਵੀ, ਐਦਾਂ ਦੇ ਬੰਦਿਆਂ ਨੂੰ ਹੀ ਟਿਕਟਾਂ ਦੇਣ। ਸਭ ਤੋਂ ਆਪਣੇ ਆਪਣੇ ਬਾਇਓਡਾਟੇ ਮੰਗਾਏ ਜਾਣ, ਕੀ ਕੀ ਕੰਮ ਕੀਤਾ ਉਹ ਦੱਸਿਆ ਜਾਵੇ ਤੇ ਮੈਰਿਟ ਦੇ ਆਧਾਰ ਤੇ ਹੀ ਟਿਕਟਾਂ ਵੰਡੀਆਂ ਜਾਣ।
Thank you ਜੀ, ਧੰਨਵਾਦ। ਤੇ ਇਹ ਸਨ ਕਾਂਗਰਸੀ ਆਗੂ ਤੇ ਇਹਨਾਂ ਵੱਲੋਂ ਵਿਧਾਨ ਸਭਾ ਹਲਕਾ ਖਰੜ ਨੂੰ ਲੈ ਕੇ ਵੀ ਕਾਫੀ ਗੱਲਾਂ ਬਾਤਾਂ ਕੀਤੀਆਂ ਗਈਆਂ ਤੇ ਲੀਗਲ ਸੈੱਲ ਬਾਰੇ ਵੀ ਕਾਫੀ ਅਹਿਮ ਗੱਲਬਾਤ ਕੀਤੀ ਗਈ ਹੈ। ਅਤੇ ਤੁਸੀਂ ਵੀ ਦੱਸਿਓ ਕਿ ਲਗਾਤਾਰ ਖਰੜ ਦੇ ਵਿੱਚ ਵਿਕਾਸ ਦੇ ਕੰਮ ਹੋ ਰਹੇ ਆ ਜਾਂ ਨਹੀਂ ਹੋ ਰਹੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI।